ਡੀਐਸਪੀ ਤਰਨਤਾਰਨ ਪਹੁੰਚ ਚੁੱਕੇ ਆ, ਉਹਨਾਂ ਦਾ ਜੀ ਆਇਆਂ ਕਰਦੇ ਆ ਜੀ।
ਹੈਲੋ, ਕਹਿੰਦਾ ਬਾਈ ਕੌਣ ਬੋਲਦਾ? ਕਹਿੰਦਾ ਸੰਘਾ ਬੋਲਦਾ ਬਾਈ। ਵੀਰੋ ਮਿੱਤਰੋ, ਬੜਾ ਅੰਧੇਰਾ ਨਹੀਂ ਲੱਗਦਾ, ਚਾਨਣ ਨਹੀਂ ਲੱਗਦਾ ਹੈ। ਮੈਂ ਕਹਿੰਦਾ ਮੇਲਾ ਕਿਹੜਾ ਬਹੁਤ ਭਰਿਆ, ਠਾਠਾ ਮਾਰਦਾ, ਮੇਲੇ ਵਿੱਚ ਕਾਫੀ ਰੌਣਕ ਹੈ। ਵੀਰੋ ਤਗੜੇ ਹੋ ਕੇ ਇਹੋ ਜਿਹੇ ਮੇਲੇ ਮਨਾਉਣੇ ਚਾਹੀਦੇ ਆ। ਕਿਹੜੇ ਮੇਲੇ ਆ ਨਾ ਬਹੁਤ ਵੱਡੀ ਪੱਧਰ ਤੇ ਮਨਾਇਆ। ਮੈਨੂੰ ਲੱਗਦਾ ਪੰਜਾਬ ਦੇ ਅੰਦਰ ਪਹਿਲਾ ਮੇਲਾ ਹੋਣਾ ਐਡਾ। ਬੜੇ ਮੈਂ ਮੇਲਿਆਂ 'ਚ ਗਿਆ, ਪੰਜਾਬ ਦੇ ਹਰ ਕੋਨੇ ਤੇ ਗਿਆ, ਸਭ ਤੋਂ ਵੱਡਾ ਮੇਲਾ ਪੰਜਾਬ ਦਾ ਤੇ ਆ ਮੇਲਾ ਆ ਇੱਥੋਂ ਵਾਲਾ। ਇਹਨਾਂ ਲੋਕਾਂ ਨੇ ਬਹੁਤ ਪਿਆਰ ਮੇਰਾ ਇਸ ਪਿੰਡ ਨਾਲ, ਮੈਨੂੰ ਬਹੁਤ ਇਹਨਾਂ ਕਾਲਾਂ ਕੀਤੀਆਂ, ਬਾਹਰੋਂ ਕਾਲਾਂ ਕੀਤੀਆਂ, ਸੰਘਾ ਸਾਹਿਬ ਕਿੱਦਣ ਕਹੋ ਕਿੱਦਣ ਕਹੋ ਕਰਾਉਣੇ। ਮੈਂ kabbinibhau ਜ਼ਰੂਰ ਕਰਾਵਾਂਗੇ। ਵੀਰੋ ਮੈਂ ਤੁਹਾਨੂੰ ਇੱਕ ਅਪੀਲ ਕਰਾਂਗਾ, ਬੇਨਤੀ, ਤਗੜੇ ਹੋ ਕੇ। ਮੇਰਾ ਇੱਕ ਮਿੱਤਰ ਪਿਆਰਾ ਹੈ ਧੀਰਾ, ਧੀਰਾ ਗਿੱਲ, ਉਹਦੀ ਪੰਜਾਬੀ ਫਿਲਮ ਆਉਣ ਲੱਗੀ ਆ, ਬੇਬੇ ਬੇਬੇ ਫਸ ਗਈ, ਠੀਕ ਹੈ ਨਾ? ਬੀਬੀ ਕੀ ਕਰਦੀ ਆ ਹੈ? ਆ ਪੰਜਾਬੀ ਫਿਲਮ ਆਉਣੀ ਆ ਧੀਰੇ ਦੀ ਪੰਜਾਬੀ, ਥੋੜੇ ਦਿਨਾਂ ਨੂੰ ਲੱਗ ਜਾਣੀ ਆ। ਤਗੜੇ ਹੋ ਕੇ ਵੀਰੋ ਮੈਂ ਤੁਹਾਨੂੰ ਇੱਕ ਹੋਰ ਅਪੀਲ ਕਰਨੀ ਆ, ਆਪਾਂ ਨੇ ਆਪਣੇ ਮਾਂ ਪਿਤਾ ਦੀ ਸੇਵਾ ਕਰਿਆ ਕਰੋ। ਦੇਖੋ ਮਾਂ ਦਾ ਕਿੱਡਾ ਤਗੜਾ ਚਿਹਰਾ ਹੁੰਦਾ, ਤਰੋ ਬੱਚੇ ਨੂੰ ਜਨਮ ਦਿੰਦੀ ਹੈ ਤੇ ਮਾਂ ਉਸ ਟਾਈਮ ਤੇ ਗਿੱਲੇ ਥਾਂ ਪੈਂਦੀ ਹੈ ਤੇ ਪੁੱਤ ਨੂੰ ਸੁੱਕੇ ਥਾਂ ਪਾਉਂਦੀ ਹੈ। ਵੀਰੋ ਮਾਂ ਦੀ ਸੇਵਾ ਕਰਿਆ ਕਰੋ, ਕਿੰਨੀ ਹੋਵੇ ਆਪਣੇ ਮਾਂ ਪਿਤਾ ਦੀ ਸੇਵਾ ਕਰਿਆ ਕਰੋ। ਤੁਹਾਨੂੰ ਗੁਰਦੁਆਰਾ ਮੰਦਰ ਮਸਜਿਦ ਭੁੱਲ ਜੇ ਕੋਈ ਡਰ ਨਹੀਂ, ਤੁਹਾਨੂੰ ਮਾਤਾ ਦੀ ਸੇਵਾ ਕਰਨੀ ਨਹੀਂ ਭੁੱਲਣੀ ਚਾਹੀਦੀ, ਮਾਂ ਪਿਤਾ ਦੀ। ਸਭ ਤੋਂ ਜਾਰੀ ਪਤਾ ਕੀ ਗੱਲ ਆ? ਕੋਈ ਕਹਿੰਦਾ ਮੇਰਾ ਯਾਰ ਹੈ ਮਹਿੰਦਰ ਸਿੰਘ, ਕੋਈ ਕਹਿੰਦਾ ਮੇਰਾ ਲਾਭ ਸਿੰਘ ਯਾਰ ਹੈ। ਉਹ ਸਭ ਤੋਂ ਯਾਰ ਹੁੰਦਾ ਪਿਤਾ ਆਪਣਾ। ਵੀਰੋ ਮੈਂ ਤੁਹਾਨੂੰ ਕਹਾਂ ਪਿਤਾ ਯਾਰ ਹੁੰਦਾ, ਠੀਕ ਹੈ ਨਾ? ਪਿਤਾ ਦੀ ਯਾਰੀ ਬਹੁਤ ਵੱਡੀ ਹੁੰਦੀ ਹੈ। ਤੇ ਵੀਰੋ ਮਾਂ ਪਤਾ ਕੀ ਕਰਦੀ ਬੱਚੇ ਨੂੰ? ਬੱਚਾ ਬਾਹਰ ਬੈਠਾ ਹੋਵੇ ਅਮਰੀਕਾ ਯੂਕੇ, ਤੇ ਮਾਂ ਪਤਾ ਕੀ ਪੁੱਛਦੀ ਆ? ਪੁੱਤ ਰੋਟੀ ਖਾ ਲਈ ਆ ਤੇ ਨਹੀਂ ਖਾ ਲਈ? ਦੇਖੋ ਮਾਂ ਆਪਣੇ ਪੁੱਤ ਨੂੰ ਰੋਟੀ ਪੁੱਛਦੀ ਖਾ ਲਈ ਆ ਤੇ ਨਹੀਂ ਖਾ ਲਈ। ਕਿਹੜੀ ਧਰਮ ਪਤਨੀ ਪਤਾ ਕੀ ਪੁੱਛਦੀ ਆ? ਕਿੰਨੇ ਡਾਲਰ ਬਣੇ ਅੱਜ, ਕਿੰਨੇ ਡਾਲਰ ਬਣੇ ਤੇਰੇ ਪੁੱਤ?
ਉਹ ਮਾਂ ਨੇ ਕਦੀ ਡਾਲਰ ਨਹੀਂ ਪੁੱਛੇ, ਨਾ ਪਿਤਾ ਨੇ ਪੁੱਛਿਆ ਤੇ ਨਾ ਮਾਂ ਨੇ ਡਾਲਰ ਪੁੱਛਿਆ। ਇੱਕ ਮਾਂ ਕਰੀ ਆ, ਉਹਨੇ ਰੋਟੀ ਪੁੱਛਣੀ ਆ, ਪੁੱਤ ਸੌਂ ਗਿਆ ਤੇ ਨਹੀਂ ਸੌਂ ਗਿਆ। ਫਿਰ ਉਹ ਮਾਂ ਦਾ ਗੁਣ ਨਾ ਭੁੱਲਿਓ, ਬਾਕੀ ਤੁਸੀਂ ਸਾਰਾ ਕੁਝ ਭੁੱਲ ਜਾਓ, ਘਰ ਦੀ ਭੁੱਲ ਜਾਓ, ਮਾਂ ਦੀ ਸੇਵਾ ਕਰਨੀ ਨਾ ਭੁੱਲਿਓ। ਮੈਂ ਤੁਹਾਨੂੰ ਵਾਅਦੇ ਨਾਲ ਕਹਾਂਗਾ, ਦਿਨੇ ਉੱਠ ਕੇ ਮਾਂ ਨਾਲ ਪਤਾ ਕੀ ਕਰਿਆ ਕਰੋ, ਆਈ ਲਵ you to ਕਰਿਆ ਕਰੋ, ਮਾਤਾ ਨਾਲ ਆਈ ਲਵ you to ਕਰਿਆ ਕਰੋ। ਪਤਾ ਗੱਲ ਕੀ, ਤਗੜੇ ਹੋ ਗਏ। ਮੈਂ ਤੁਹਾਨੂੰ ਕਹਾਂਗਾ, ਜ਼ਿੰਦਗੀ ਤੇ ਬਾਰ-ਬਾਰ ਨਹੀਂ ਆਉਣਾ, ਇੱਕ ਵਾਰੀ ਆਪਾਂ ਜ਼ਿੰਦਗੀ 'ਚ ਆਉਣਾ, ਬਾਰ-ਬਾਰ ਨਹੀਂ। ਪਤਾ ਨਹੀਂ ਕਿੱਦਣ ਘੁੱਗੂ ਵੱਜ ਜਾਣਾ, ਆਪਾਂ ਰੱਬ ਨੂੰ ਪਿਆਰੇ ਹੋ ਜਾਣਾ। ਫਿਰ ਉਹ ਵਧੀਆ ਆਪਾਂ ਨੂੰ ਯਾਦਾਂ ਛੱਡ ਕੇ ਜਾਣੀਆਂ ਚਾਹੀਦੀਆਂ ਇੱਥੇ ਧਰਤੀ ਤੇ, ਵਧੀਆ ਕੰਮ ਕਰਨੇ ਚਾਹੀਦੇ ਆ। ਮੈਂ ਤੁਹਾਨੂੰ ਇੱਕ ਹੋਰ ਅਪੀਲ ਕਰਾਂਗਾ ਵੀਰੋ, ਨਸ਼ੇ ਨਾ ਕਰਿਓ। ਨਸ਼ਾ ਜ਼ਿੰਦਗੀ ਦਾ ਕੋਹੜ ਹੈ ਆਪਣੀ ਜ਼ਿੰਦਗੀ ਦਾ। ਨਸ਼ਾ ਕਰਨੋਂ ਬਾਈਕਾਟ ਕਰੋ ਨਸ਼ੇ ਦਾ। ਕਿੰਨਾ ਤੁਹਾਡੇ ਕੋਲ ਨਸ਼ੇ ਦਾ ਬਾਈਕਾਟ ਹੋਵੇ ਤੇ ਮੈਂ ਕਹਿੰਦਾ ਵੱਡੀ ਪੱਧਰ ਤੇ ਕਰੋ ਨਸ਼ੇ ਦਾ ਬਾਈਕਾਟ ਵੀਰੋ। ਕਿਹੜਾ ਨਸ਼ਾ ਆ?
ਲਾ ਕੇ ਕੇਕ ਤੇ ਫੜਾਇਆ, ਉਹ ਆਪੇ ਕਹਿੰਦਾ ਆਉਣ ਲੱਗਾ। ਮੁੰਡਾ
ਮੈਂ ਤੁਹਾਨੂੰ ਬੇਨਤੀ ਕਰਾਂਗਾ, ਜ਼ਿੰਦਗੀ ਵਿੱਚ ਵਧੀਆ ਕੰਮ ਕਰੋ ਤੇ ਵਧੀਆ ਆਪਣਾ ਮਾਨ ਤਾਨ ਕਰੋ।
ਹੈ।
ਦੇਖੋ, ਤੁਹਾਡੇ ਵਿੱਚੋਂ ਮੈਂ ਤੁਹਾਨੂੰ ਕਹਿ ਰਿਹਾ, ਤੁਸੀਂ ਇੱਥੇ ਜੰਗਵੀਰ ਬੈਠੇ ਆ ਨਾ, ਤੁਹਾਡੇ ਵਿੱਚੋਂ ਪੜ੍ਹਾਈ ਕਰਿਆ ਕਰੋ। ਤੁਹਾਡੇ ਤੋਂ ਐਸਪੀ ਬਣਨੇ ਆ, ਤੁਹਾਡੇ ਤੋਂ ਡਿਪਟੀ ਪੈਦਾ ਹੋਣੇ ਆ, ਤੁਹਾਡੇ ਤੋਂ ਮੁੱਖ ਮੰਤਰੀ ਪੈਦਾ ਹੋਣਾ। ਹਿੰਮਤ ਰੱਖਿਆ ਕਰੋ ਤਗੜੇ ਹੋ ਕੇ, ਤੁਹਾਡੇ ਤੋਂ ਸਾਰਾ ਕੁਝ ਪੈਦਾ ਹੋਣਾ ਵੀਰੋ। ਆਹ ਨਾ ਕਿ ਉਹ ਮੰਤਰੀ ਬਣ ਗਿਆ, ਉਹ ਸੰਤਰੀ ਬਣ ਗਿਆ, ਉਹ ਤੁਹਾਡੀ ਮਿਹਰਬਾਨੀ ਕਰਕੇ ਸਾਰਾ ਕੁਝ ਬਣਦਾ ਵੀਰੋ। ਤਗੜੇ ਹੋ ਕੇ ਤੁਸੀਂ ਹਿੰਮਤ ਮਾਰਿਆ ਕਰੋ, ਤੁਹਾਡੇ ਤੋਂ ਸਾਰਾ ਕੁਝ ਬਣਨਾ ਵੀਰੋ। ਕਿਹੜੇ ਤੁਸੀਂ ਯੰਗ ਬੈਠੇ ਆ, ਹਿੰਮਤ ਰੱਖਿਆ ਕਰੋ, ਲੋਕਾਂ ਦੀ ਸੇਵਾ ਕਰਿਆ ਕਰੋ ਦਿਨ ਰਾਤ। ਕਿੰਨੀ ਤੁਸੀਂ ਸੇਵਾ ਕਰੋਗੇ, ਲੋਕਾਂ ਦੇ ਕੰਮ ਕਰਾਓ ਦਿਨ ਰਾਤ, ਤੇ ਤੁਹਾਡੇ ਵਿੱਚੋਂ ਚੇਅਰਮੈਨ ਪੈਦਾ ਹੋਣਗੇ, ਤੁਹਾਡੇ ਤੋਂ ਜੱਜ ਪੈਦਾ ਹੋਣਗੇ। ਦੇਖੋ, ਪਿੱਛੇ ਜੱਜ ਬਣੀਆਂ ਕੁੜੀਆਂ ਆਪਣੇ ਮਾਝੇ 'ਚ ਬਣੀਆਂ, ਉਹਨਾਂ ਮਿਹਨਤ ਕੀਤੀ ਆ, ਪਰ ਉਹ ਮਿਹਨਤ ਕੀਤੀ ਆ ਤਾਂ ਜੱਜ ਬਣ ਕੇ ਉੱਭਰ ਕੇ ਸਾਹਮਣੇ ਆਈਆਂ ਵੀਰੋ। ਮੈਂ ਤੁਹਾਨੂੰ ਕਹਾਂਗਾ, ਤਗੜੇ ਹੋ ਕੇ ਕੰਮ ਕਰਿਆ ਕਰੋ, ਭਾਈਚਾਰਾ ਬਣਾ ਕੇ ਰੱਖੋ। ਸਭ ਤੋਂ ਵੱਡਾ ਭਾਈਚਾਰਾ ਆਪਾਂ ਨੂੰ ਬਹੁਤ ਜ਼ਰੂਰੀ ਆ। ਝਗੜਿਆ ਨਾ ਕਰੋ, ਪਤਾ ਨਹੀਂ ਆਪਾਂ ਉਸ ਮੋੜ ਤੇ ਮਿਲਣਾ ਤੇ ਨਹੀਂ ਮਿਲਣਾ, ਪਤਾ ਨਹੀਂ ਕੀ ਹੋ ਜਾਣਾ। ਨਾ ਰੁੱਸਿਆ ਨਾ ਕਰੋ ਬਾਈ, ਰੁੱਸਿਆ ਨਾ ਕਰੋ, ਠੀਕ ਹੈ ਨਾ? ਮੈਂ ਤੁਹਾਨੂੰ ਜ਼ਰੂਰ ਇੱਕ ਦੋ ਤਿੰਨ ਮੇਰੇ ਟੱਪੇ ਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਿੱਦਣ ਕਹੋ, ਕਿੱਦਣ ਕਹੋ, ਕਿੱਦਣ ਕਹੋ, ਉਦਣ ਕਹੋ।
ਬਾਊ ਪੈਂਟ ਨਹੀਂ ਪਾਉਣੀ, ਪੈਂਟ ਨਹੀਂ ਪਾਉਣੀ, ਪੈਂਟ ਨਹੀਂ ਪਾਉਣੀ, ਕੁਛ ਨਹੀਂ ਲਾਉਣਾ ਬਾਊ, ਪੰਜਾਬੀ ਸੂਟ ਪਾ ਕੇ ਆਉਣਾ ਬਾਊ, ਕੁਛ ਨਹੀਂ ਕਰਨਾ, ਕੁਛ ਨਹੀਂ ਕਰਨਾ। ਉਹ ਕਹਿੰਦੀ ਸੰਘਾ ਸਾਹਿਬ ਪੰਜਾਬੀ ਸੂਟ 'ਚ ਮੈਨੂੰ ਕਈਆਂ ਨੇ ਪੁੱਛਿਆ ਪੱਤਰਕਾਰਾਂ ਨੇ, ਸੰਘਾ ਸਾਹਿਬ ਪੈਂਟ ਦਾ ਕਾਰਨ ਕੀ ਆ? ਮੈਂ ਦੇਖੋ ਪੈਂਟ ਪਾਉਣੀ ਆਈ ਆ ਬੱਚਿਆਂ ਨੂੰ, ਆਪਣੇ ਯੰਗ ਮੁੰਡਿਆਂ ਨੂੰ, ਕਰੇ ਬੀਬੀਆਂ ਨੂੰ ਪੈਂਟ ਪਾਉਣੀ ਨਹੀਂ ਆਈ ਬਾਹਰੋਂ, ਮੈਂ ਤੁਹਾਨੂੰ ਵਾਅਦੇ ਨਾਲ ਕਹਾਂਗਾ, ਠੀਕ ਹੈ ਨਾ? ਪੈਂਟ ਪਾਉਂਦੇ ਆ, ਚਲੋ ਸਾਡਾ ਰੂਲ ਹੈ, ਕੋਈ ਪੈਂਟ ਪਾ ਲੇ, ਕੋਈ ਨਿੱਕਰ ਪਾ ਲੇ, ਸਾਰਾ ਕੁਝ ਚੱਲਦਾ। ਉਸ ਤਰ੍ਹਾਂ ਚੱਲਦਾ ਪੰਜਾਬੀ ਸੂਟ ਆ ਮਿੱਤਰੋ, ਪੰਜਾਬੀ ਸੂਟ ਜੀ ਵਧੀਆ ਲੱਗਦਾ ਆ, ਲੱਗਦੇ ਆ ਨਾ ਪੰਜਾਬੀ ਸੂਟ ਜੀ ਵਧੀਆ ਸਾਰੇ। ਤੇ ਤਗੜੇ ਹੋ ਗਏ ਵੀਰੋ। ਉਹਨੇ ਕਿਹਾ ਬਾਊ ਕੀ ਕਰੇਂਗੀ? ਮੈਂ ਕਿਹਾ ਜੋ ਕਵਾਂਗੀ ਬਾਊ, ਜੋ ਕਰੇਂਗੀ ਉਹ ਹੋਊ। ਕਹਿੰਦੀ ਸੰਘਾ ਸਾਹਿਬ ਰੇਤਾ ਦਾ ਠੇਕਾ ਲੈ ਦੇ। ਮੈਂ ਕਿਹਾ ਬਾਊ ਸਾਡਾ ਰਾਜ ਆ ਗਿਆ ਨਾ ਤੇ ਤੈਨੂੰ ਰੇਤਾ ਦਾ ਠੇਕਾ ਲੈ ਦਾਂਗੇ। ਉਹ ਮੁੜ ਕੇ ਰੇਤਾ ਕੱਲ ਕੁਛ ਆਇਆ ਨਾ ਤੇ ਸਾਰਾ ਕੁਝ ਦਾਹੇ ਦੀ ਗੁੱਡੀਆਂ ਨੂੰ ਉੱਡ ਗਿਆ, ਕੱਖ ਨਾ ਲੱਭਾ ਬਾਅਦ ਚ। ਵੀਰੋ ਤਗੜੇ ਹੋ ਗਏ, ਮੈਂ ਤੁਹਾਨੂੰ ਕਹਾਂਗਾ ਕਰੇ ਬਾਹਰ ਵੀਰ ਬੈਠੇ ਆ ਨਾ ਯੂਕੇ ਅਮਰੀਕਾ ਚ, ਉਹਨਾਂ ਪਤਾ ਕੀ ਕੀਤਾ? ਟਰਾਲਿਆਂ ਦੇ ਉੱਤੇ ਟਰਾਲਿਆਂ ਦੇ ਲਿਖਿਆ kabbinibhaukabbinibhaukabbinibhau। ਉੱਥੇ ਬਾਹਰ ਯੂਕੇ ਟਰਾਲਿਆਂ 'ਚ ਉਹਨਾਂ ਨੇ ਕਿਹਾ ਕਿੱਦਣ ਕਹੋ, ਕਿੱਦਣ ਕਹੋ, ਅੱਦਨ ਕਹੋ ਬਾਊ, kabbinibhaukabbinibhau। ਵੀਰੋ ਤਗੜੇ ਹੋ ਗਏ, ਹਿੰਮਤ ਮਾਰਿਆ ਕਰੋ, ਚੰਗੇ ਆਪਣੇ ਮਾਂ ਪਿਤਾ ਦੀ ਸੇਵਾ ਕਰਿਆ ਕਰੋ। ਮੈਂ ਤੁਹਾਨੂੰ ਇਹੋ ਅਪੀਲ ਕਰਦਾ, ਮਾਂ ਪਿਤਾ ਨਹੀਂ ਲੱਭਣੇ ਵੀਰੋ, ਨਾ ਆਪਣਾ ਪਿਤਾ ਲੱਭਦਾ। ਸੇਵਾ ਕਰੋ ਤਗੜੇ ਹੋ ਗਏ। ਤੁਹਾਨੂੰ ਗੁਰਦੁਆਰਾ ਭੁੱਲ ਜੇ ਕੋਈ ਗੱਲ ਨਹੀਂ, ਤੇ ਆਪਣੇ ਮਾਂ ਪਿਤਾ ਦੇ ਤੜਕੇ ਉੱਠ ਕੇ ਚਰਨੀ ਹੱਥ ਗੋਡੇ ਲਾਇਆ ਕਰੋ। ਇਹੋ ਕੋ ਤੁਹਾਡੇ ਰਾਜ ਜਾਣਾ, ਬਾਕੀ ਕੁਛ ਨਹੀਂ ਜਾਣਾ, ਬਾਕੀ ਇੱਥੇ ਕੁੱਕੂ ਵੱਜ ਜਾਣਾ ਬਸ। ਅੱਲਾ ਦੇ ਅੱਲਾ ਨੂੰ ਪਿਆਰੇ ਹੋਏ ਨਾ ਸਾਰਿਆਂ ਨੇ। ਤਗੜੇ ਹੋ ਕੇ ਹਿੰਮਤ ਰੱਖਿਆ ਕਰੋ। ਬਹੁਤ ਵਧੀਆ ਮੇਲਾ ਲੱਗਾ ਆ। ਆਹ ਮੇਲੇ ਦੀ ਰੌਣਕ ਅੱਜ ਮੈਨੂੰ ਲੱਗਦਾ ਸਾਰੇ ਯੂਕੇ ਅਮਰੀਕਾ 'ਚ ਪੂਰੀ ਧਮਕ ਪੈਂਦੀ ਹੋਣੀ ਆ। ਉਹ ਤਾਂ ਕਹਿੰਦੇ ਨੇ ਸੰਘੇ ਨੇ ਕਰਾਤੀ, ਕਿੱਦਣ ਕਹੋ, ਕਿੱਦਣ ਕਹੋ, kabbinibhaukabbinibhaukabbinibhau। ਠੀਕ ਆ ਨਾ? ਬੜੇ ਤਗੜੇ ਹੋ ਕੇ ਤੁਰੀ ਹਿੰਮਤ ਰੱਖਿਆ ਕਰੋ ਤੇ ਜ਼ਰੂਰ ਨਸ਼ੇ ਤੋਂ ਦੂਰ ਰਹਿਣਾ ਵੀਰੋ, ਨਸ਼ਾ ਨਾ ਕਰਿਓ। ਦੇਖੋ ਜ਼ਿੰਦਗੀ ਰੱਬ ਨੇ ਇੱਕ ਵਾਰੀ ਆਪਾਂ ਨੂੰ ਦੇਣੀ ਆ, ਨਸ਼ਾ ਨਾ ਕਰਿਓ, ਨਾਮ ਜਪਿਆ ਕਰੋ, ਰੱਬ ਦਾ ਨਾਮ ਜਪੋ, ਉਹ ਕੁਛ ਆਪਾਂ ਸਾਥ ਆਪਣੇ ਜਾਣਾ। ਕਰੀ ਗਲਤੀ ਨਾ ਕਰਿਓ ਵੀਰੋ, ਗਲਤੀ ਕਰਨ ਲੱਗਿਆ ਪਤਾ ਨਹੀਂ ਹੁੰਦਾ, ਹੋ ਜਾਂਦੀ ਆ ਬੰਦੇ ਕੋਲੋਂ। ਤੁਹਾਨੂੰ ਪਤਾ ਗਲਤੀਆਂ ਦਾ ਹਰ ਕੋਈ ਬੰਦਾ ਮਿੱਟੀ ਦਾ ਪੁਤਲਾ ਆ ਤੇ ਗਲਤੀ ਵਾਰ-ਵਾਰ ਤੇ ਗਲਤੀ ਹੋ ਜਾਂਦੀ ਆ। ਤੇ ਤਗੜੇ ਹੋ ਗਏ ਵੀਰੋ ਕਰੋ। ਮੈਂ ਧੰਨਵਾਦ ਕਰਦਾ ਇੱਥੋਂ ਦੇ ਕਿਹੜੇ ਯੂਕੇ ਵਾਲੇ ਕੋ ਅਮਰੀਕਾ ਵਾਲੇ ਇੱਥੇ ਮੇਲਾ ਮਨਾਉਂਦੇ ਆ, ਬੜਾ ਤਗੜੇ, ਮੈਨੂੰ ਹਰ ਸਾਲ ਬਾਅਦ ਉਹ ਯਾਦ ਕਰਦੇ ਆ, ਕਹਿੰਦੇ ਸੰਘਾ ਸਾਹਿਬ ਮੇਲੇ ਤੇ ਜ਼ਰੂਰ ਆਉਣਾ। ਵੀਰੋ ਮੈਂ ਤੁਹਾਨੂੰ ਇੱਕ ਕਵਾਂ, ਮੈਂ ਤੁਹਾਨੂੰ ਖੁਸ਼ ਕਰਦਾ ਜਨਤਾ ਨੂੰ। ਪਿੱਛੇ ਮੇਰੇ 7 ਸਾਲ ਦਾ ਮੇਰਾ ਬੇਟਾ ਪੂਰਾ ਹੋ ਗਿਆ, 7 ਸਾਲ ਦਾ ਬੇਟਾ ਮੇਰਾ ਪੂਰਾ ਹੋ ਗਿਆ ਤੇ ਘਰ ਦੀ ਮੇਰੀ ਨੂੰ ਕੈਂਸਰ ਆ।
ਉਹਨਾਂ ਨੂੰ ਕੈਂਸਰ ਆ, ਗੁਰੂ ਰਾਮਦਾਸ ਹਸਪਤਾਲ ਚੋਂ ਕੀਮੋ ਲੱਗਦੀ ਆ ਉਹਨਾਂ ਨੂੰ। ਫਿਰ ਮੈਂ ਤੁਹਾਨੂੰ ਖੁਸ਼ ਕਰਦਾ। ਮੈਨੂੰ ਇੱਕ ਦਿਨ ਪੱਤਰਕਾਰ ਮਿਲ ਪਿਆ ਚੰਡੀਗੜ੍ਹ, ਕਹਿੰਦਾ ਸੰਘਾ ਸਾਹਿਬ ਕੀ ਹਾਲ ਕਰਦਾ? ਮੈਂ ਕਿਹਾ ਘਰ ਨੂੰ ਛੱਡ ਕੇ ਬਾਕੀ ਸਭ ਕੁਝ ਠੀਕ ਹੈ। ਵੀਰੋ ਮੈਂ ਆਪਣੇ ਦਿਲ ਤੇ ਨਹੀਂ ਲਾਈ, ਮਨ ਤੇ ਨਹੀਂ ਲਾਈ। ਮੈਂ ਹਾਂ ਦੇਖੋ ਜ਼ਿੰਦਗੀ ਦੇ ਵਿੱਚ ਵਾਰ-ਵਾਰ ਨਹੀਂ ਆਉਣਾ, ਇੱਕ ਦਿਨ ਘੁੱਗੂ ਸੰਘਾ ਵੱਜਣਾ ਹੀ ਵੱਜਣਾ ਹੈ, ਠੀਕ ਹੈ ਨਾ? ਤੇ ਮੈਂ ਫਿਰ ਜਨਤਾ ਨੂੰ ਖੁਸ਼ ਕਰਦਾ ਆ ਹਰ ਥਾਂ ਤੇ। ਮੈਂ ਪੰਜਾਬ ਦੇ ਅੰਦਰ ਬਹੁਤ ਮੇਲੇ ਲਾਏ ਆ, ਮੈਂ ਘੱਟੋ ਘੱਟ 70 ਮੇਲੇ ਮੈਂ ਪੰਜਾਬ ਦੇ ਅੰਦਰ ਮੇਲੇ ਲਾਏ ਆ। ਮੈਨੂੰ ਲੋਕ ਬਹੁਤ ਪਿਆਰ ਦਿੰਦੇ ਆ। ਪਿੱਛੇ ਮੈਨੂੰ ਉਹਨਾਂ ਨੇ ਬਾਹਰ ਵਾਲਿਆਂ ਨੇ ਸੱਦਿਆ ਸੀ ਅਮਰੀਕਾ 'ਚ, ਮੇਰੇ ਕੋਲ ਪਾਸਪੋਰਟ 'ਚ ਖਰਾਬੀ ਪੈ ਗਈ ਆ। ਉਹ ਕਈ ਕਹਿੰਦੇ ਸੰਘਾ ਸਾਹਿਬ ਪਾਸਪੋਰਟ 'ਚ ਖਰਾਬੀ ਪੈ ਗਈ ਆ ਤੇ ਚੈਨ ਟੁੱਟ ਗਈ ਆ, ਹੈਂ? ਤੇ ਪਤਾ ਨਹੀਂ, ਚਲੋ ਪਾਸਪੋਰਟ ਠੀਕ ਹੋ ਜਾਊਗਾ। ਚਲੋ ਪਾਸਪੋਰਟ ਠੀਕ ਹੋ ਗਿਆ, ਫਿਰ ਮੈਂ ਜ਼ਰੂਰ ਅਮਰੀਕਾ ਯੂਕੇ ਮੈਂ ਜ਼ਰੂਰ ਜਾਵਾਂਗਾ। ਮੇਰੇ ਨਾਲ ਬਹੁਤ ਪਿਆਰ ਕਰਦੇ ਆ ਯੂਕੇ ਵਾਲੇ, ਅਮਰੀਕਾ ਵਾਲੇ ਬਹੁਤ ਪਿਆਰ ਕਰਦੇ, ਮੈਂ ਉੱਥੇ ਜ਼ਰੂਰ ਜਾਵਾਂਗਾ। ਤਗੜੇ ਉਸ ਤਰ੍ਹਾਂ ਮੇਰੇ ਮਿੱਤਰ ਪਿਆਰਾ ਧੁੰਨ ਸਾਹਿਬ ਆ ਖੇਮਕਰਨ ਤੋਂ ਸਰਮਨ ਸਿੰਘ ਧੁੰਨ, ਉਹਨਾਂ ਨੇ ਜ਼ਰੂਰ ਆਉਣਾ ਹੈ ਇੱਥੇ। ਮੈਨੂੰ ਕਹਿੰਦੇ ਸੰਘਾ ਸਾਹਿਬ ਮੈਨੂੰ ਚੰਡੀਗੜ੍ਹ ਜਾਣਾ ਪੈ ਗਿਆ, ਤੇ ਮੈਂ ਧੁੰਨ ਸਾਹਿਬ ਅਗਰ ਆਏ ਨਾ ਮੇਲੇ, ਧੁੰਨ ਸਾਹਿਬ ਪਿੰਡ ਨਹੀਂ ਪਾਉਂਦੇ। ਕਹਿੰਦੇ ਸੰਘਾ ਸਾਹਿਬ ਪਜਾਮਾ ਕੁੜਤਾ ਪਾ ਕੇ ਆਵਾਂਗਾ, ਜ਼ਰੂਰ ਆਇਆ ਤੇ ਠੀਕ ਆ ਨਾ। ਤਗੜੇ ਹੋ ਗਏ ਵੀਰੋ, ਜੀਂਦੇ ਰਹੋ, ਹੱਸਦੇ ਰਹੋ, ਰੁੱਸਿਆ ਨਾ ਕਰੋ, ਜ਼ਿੰਦਗੀ ਦੇ ਵਾਰ-ਵਾਰ ਨਹੀਂ ਆਉਣਾ। ਮੈਂ ਤੁਹਾਨੂੰ ਕਹਾਂਗਾ ਖੁਸ਼ ਰਹੋ, ਕਿੰਨਾ ਖੁਸ਼ ਰਹਿੰਦਾ, ਖੁਸ਼ ਰਹਿਣੀ ਇੱਕ ਖੁਰਾਕ ਆ ਦਿਲ ਦੀ। ਹੱਸਿਆ ਕਰੋ ਕਿੰਨੇ ਹੱਸਿਆ ਜਾਂਦਾ ਆ, ਆਹ ਖੁਰਾਕ ਆ ਮਨ ਦੀ, ਖੁਰਾਕ ਆ ਤੁਹਾਡੀ, ਠੀਕ ਹੈ ਨਾ? ਇਹੋ ਖੁਰਾਕ ਆਪਣੇ ਕੰਮ ਆਉਣਾ, ਬਾਕੀ ਕੋਈ ਚੀਜ਼ ਕੰਮ ਨਹੀਂ ਆਉਣੀ ਵੀਰੋ। ਮੈਂ ਤੁਹਾਨੂੰ ਤਗੜਾ ਹੋ ਕੇ ਕਹਾਂਗਾ ਕਿੱਦਣ ਕਹੋ, ਕਿੱਦਣ ਕਹੋ, ਕਿੱਦਣ ਕਹੋ, ਕਿੱਦਣ ਕਹੋ ਬਾਊ।